ਅੱਖਾਂ ਤੋਂ ਅੰਨੀ ਸੀ ਭੂਆ, ਦਿਖਦਾ ਨਹੀਂ ਸੀ ਤੇ ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਕਿੱਦਾਂ ਜੀਵਨ ਕੱਟਦੀ ਸੀ। ਪਰ ਇਸ ਮਾਂ ਦੀ ਦਿਨਚਰਿਆ ਜਾਨਵਰਾਂ ਤੋਂ ਵੀ ਬਦਤਰ ਸੀ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤੋਸ਼ੀ ਭੂਆ ਵਰਗੀਆਂ ਮਾਵਾਂ ਸਾਡੀਆਂ ਅੱਜ ਵੀ ਰੁਲਦੀਆਂ ਵਾ। ਆਪਣੇ ਪਿੰਡਾਂ 'ਚ, ਆਪਣੀਆਂ ਰਿਸ਼ਤੇਦਾਰੀਆਂ 'ਚ, ਆਪਣੇ ਮੁਹੱਲੇ 'ਚ, ਆਪਣੇ ਆਸ-ਪਾਸ ਭਾਈ ਖਿਆਲ ਕਰਿਆ ਕਰੋ। ਜੇ ਤੋਸ਼ੀ ਭੂਆ ਸਾਡੀ ਇੱਥੇ ਦੋ ਸੌ ਕਿਲੋਮੀਟਰ ਤੇ ਆ ਕੇ ਭੂਆ ਬਣ ਗਈ ਆ, ਉੱਥੇ ਭਤੀਜਿਆਂ ਦੀ ਕਿਹੜਾ ਘਾਟ ਸੀ ਕੋਈ? ਭੂਆ ਕਹਿ ਕੇ ਬੁਲਾ ਤਾਂ ਲੈਂਦਾ, ਪਰ ਭਤੀਜਾ ਬਣਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ ਨਾ ਕੋਈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਾਡੇ ਮਾਤਾ ਜੀ, ਸਾਡੇ ਸੰਤੋਸ਼ੀ ਭੂਆ ਜੀ, ਤੋਸ਼ੀ ਭੂਆ ਵੀ ਕਹਿੰਦੇ ਆ ਭੂਆ। ਇਸ ਭੂਆ ਦਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਉਹ ਜ਼ਿੰਦਗੀ ਦਾ ਦੁਖਾਂਤ ਦੇਖ ਰਹੇ ਹੋ, ਉਹਨੂੰ ਪਹਿਲਾਂ ਪੂਰਾ ਦੇਖੋ ਕਿਹੜੇ ਹਾਲਾਤਾਂ 'ਚ ਸੀ ਉਸ ਟਾਈਮ ਤੋਸ਼ੀ ਭੂਆ। ਅੱਖਾਂ ਤੋਂ ਅੰਨੀ ਸੀ ਭੂਆ, ਦਿਖਦਾ ਨਹੀਂ ਸੀ ਤੇ ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਕਿੱਦਾਂ ਜੀਵਨ ਕੱਟਦੀ ਸੀ। ਇੱਕ ਸਾਧੂ ਸਿੰਘ ਆਰਮੀ ਦੇ ਵਿੱਚ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ ਦੀ ਧੀ ਕਿੱਦਾਂ ਨਰਕ ਕੱਟ ਰਹੀ ਸੀ। ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਆ ਭਰਾਵੋ। ਇਹ ਦੇਖੋ ਧਿਆਨ ਨਾਲ। ਇਸ ਜੰਗਲ ਦੇ ਵਿੱਚ ਅੱਜ ਅਸੀਂ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਜ਼ਿੰਦਗੀ ਨਾਲ ਦਾ ਰੂਬਰੂ ਕਰਾਵਾਂਗੇ। ਇਸ ਤਰ੍ਹਾਂ ਦੀ ਇੱਕ ਤੋਸ਼ੀ ਭੈਣ, ਤੋਸ਼ੀ ਭੂਆ, ਤੋਸ਼ੀ ਬੇਟੀ, ਇਸ ਪਿੰਡ ਦੀ ਭੂਆ ਵੀ ਹੈ, ਇਸ ਪਿੰਡ ਦੀ ਧੀ ਹੈ। ਇਹ ਚਾਰ ਭੈਣ ਭਰਾ ਸੀ, ਕੋਈ ਵੀ ਨਹੀਂ ਬਚਿਆ, ਇਕੱਲੀ ਰਹਿ ਗਈ, ਅੱਖਾਂ ਤੋਂ ਅੰਨੀ ਹੋ ਗਈ ਆ। ਪੱਚੀ ਤੀਹ ਸਾਲਾਂ ਤੋਂ ਮੈਂਟਲੀ ਅਪਸੈਟ ਆ, ਪੱਚੀ ਤੀਹ ਸਾਲਾਂ ਤੋਂ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਕੋਈ ਟਰੱਕਾਂ ਵਾਲੇ ਟਰੱਕ ਤੇ ਬਿਠਾ ਕੇ ਲੈ ਗਏ ਇਹਨੂੰ। ਬੜਾ ਕੁਛ ਇਹਨੇ ਝੱਲਿਆ ਵਿਚਾਰੀ ਨੇ, ਲੋਕ ਦੱਸਦੇ ਆ। ਫਿਰ ਦਿੱਲੀ ਤੋਂ ਇਹਨੂੰ ਪਿੰਡ ਦੇ ਲੋਕ ਲੈ ਕੇ ਆਏ ਚੌਦਾਂ ਪੰਦਰਾਂ ਸਾਲ ਪਹਿਲਾਂ। ਦੋ ਬੱਚੇ ਹੋਏ ਸੀ, ਇੱਕ ਬੇਟਾ ਇੱਕ ਬੇਟੀ। ਜਦੋਂ ਪਹਿਲਾਂ ਬੇਟਾ ਵੱਡਾ ਸੀ ਤੇ ਬੇਟੀ ਹੋਈ, ਉਸ ਤੋਂ ਬਾਅਦ ਇਹ ਬੇਟੀ ਦੇ ਜਨਮ ਸਮੇਂ ਮੈਂਟਲੀ ਅਪਸੈਟ ਹੋ ਗਈ। ਉਸ ਤੋਂ ਬਾਅਦ ਘਰ ਵਾਲੇ ਨੇ ਵੀ ਕੇਅਰ ਕਰਨੀ ਛੱਡਤੀ। ਸਤਿ ਸ਼੍ਰੀ ਅਕਾਲ ਮਾਮਾ, ਠੀਕ ਹੋ?
ਆਹੋ। ਹਾਂ, ਠੀਕ ਹੈ।
ਅਸੀਂ ਆਏ ਸੀਗੇ ਜੀ ਤੁਹਾਡੇ ਕੋਲੇ।
ਅਸੀਂ ਅੱਗੇ ਬਿਮਾਰ ਫਿਰਦਾ ਭਰਾਵਾ, ਅਸੀਂ ਕਹੀ।
ਕੀ ਹੋ ਗਿਆ, ਬਿਮਾਰ ਕਾਹਤੋਂ ਹੋ ਗਏ?
ਸਾਨੂੰ ਬੁਖਾਰ ਹੋ ਗਿਆ ਭਰਾਵਾ।
ਬੁਖਾਰ ਹੋ ਗਿਆ?
ਆਹੋ।
ਕੋਈ ਨਾ, ਆਪਾਂ ਦਵਾਈ ਲੈ ਲੈਂਦੇ ਆ ਫਿਰ।
ਬੁਖਾਰ ਹੋ ਗਿਆ।
ਆ ਜਾਓ, ਆ ਜਾਓ।
ਆਇਆ ਤੁਸੀਂ, ਆ ਜਾ ਬਾਹਰ।
ਉਹ ਉਹ ਹੈਗਾ।
ਆ ਹੈਗਾ ਹੈਗਾ ਨਾਲ ਉਹ ਆ ਬਾਈ, ਆ ਭੈਣ ਵੀ ਆ ਇਹਨੇ ਤੁਹਾਡੇ।
ਆ ਜਾਓ ਭੈਣ ਜੀ, ਆ ਜਾਓ।
ਪਾਣੀ ਭਰ ਦੇ ਬਾਹਰ।
ਆ ਜਾ।
ਕੀ ਨਾਂ ਤੁਹਾਡਾ, ਤੁਹਾਨੂੰ ਕੀ ਨਾਂ ਤੇ ਜਾਣਦੇ ਨੇ?
ਉਹ ਪਾਣੀ ਭਰ ਮੈਂ।
ਸ਼ੋਕ ਪੱਪੂ ਆਇਆ ਜੀ, ਪੱਪੂ ਨਾਲ।
ਪੱਪੂ, ਪ੍ਰੇਮ, ਪੱਪੂ ਆ ਭੈਣ ਜੀ, ਆ ਜਾ।
ਚੱਪਲਾਂ ਚੱਪਲਾਂ ਸਿੱਧੀਆਂ ਪਾ ਕਰਕੇ ਪਾਈਆਂ,
ਕੋਈ ਗੱਲ ਨੀ, ਆ ਜਾ, ਆ ਪਾ ਪਾਣੀ ਪਾਣੀ ਆ ਜਾ।
ਸਿੱਧੀਆਂ ਸਿੱਧੀਆਂ ਪਾਈ, ਬੁਖਾਰ ਹੈ ਮੈਂ ਲੈਣ।
ਪੁੱਠੀਆਂ ਪਾਈਆਂ।
ਆ ਕੋਈ ਗੱਲ ਨਹੀਂ, ਆ ਜਾ।
ਹਾਂ, ਨਹੀਂ।
ਤੈਨੂੰ ਦਵਾਈ ਦਵਾਣੀ ਹੈ। ਹਾਂ, ਕੁਛ ਨਹੀਂ ਪੈਣਾ ਅੱਖਾਂ ਤੇਰਾ।
ਗਲਵਜ਼ ਦੇ।
ਨਾ, ਇਹ ਦੇਖੋ,
ਪਾਣੀ ਹੈਗਾ। ਹਾਂ, ਨਹੀਂ ਤੈਨੂੰ ਤਾਂ ਹੈ ਨਹੀਂ ਪਾਣੀ ਘੜੇ ਛੱਡਣਾ।
ਹੂੰ ਜਟਾਵਾਂ ਦੇਖੋ ਜੀ, ਕਿੱਦਾਂ ਸਿਰ ਦੀਆਂ ਜਟਾਵਾਂ ਦੇ ਗੁੱਛੇ ਬਣੇ ਹੋਏ ਨੇ। ਪਰ ਅੱਜ ਦੁੱਖ ਇਸ ਗੱਲ ਦਾ ਵੀ ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਗੱਲ ਕਰੀਏ ਤਾਂ ਇਹ ਸੰਤੋਸ਼ੀ ਦੇ ਹਾਲਾਤ
ਚਲੋ ਹੈਗਾ ਹੈਗਾ ਬੈਠ ਜਰਾ, ਬੈਠ। ਇਹ ਦਵਾਈ ਦੇਣੀ ਹੈ, ਫੜਾ ਮੇਰੇ ਕੋਲ, ਮੇਰੇ ਕੋਲ ਫੜਾ।
ਦੇਖੋ, ਹਾਲਾਤ ਦੇਖੋ ਭੈਣ ਦੇ, ਜਟਾਵਾਂ ਦੇ ਗੁੱਛੇ ਕਿੱਡੇ ਕਿੱਡੇ ਬਣੇ ਪਏ ਨੇ।
ਨਹੀਂ ਨਹੀਂ ਕਰਦੇ ਕੁਝ ਵੀ।
ਤੇ ਭੂਆ ਕੀ ਖਾਏਂਗੀ ਅੱਜ? ਸਮੋਸੇ ਖਾਏਂਗੀ?
ਹਾਏ, ਸਮੋਸੇ ਤਾਂ ਲਿਆਂਦੇ ਨੀ।
ਆਲੇ ਲਿਆਂਦੇ ਅਸੀਂ ਸਮੋਸੇ, ਅਸੀਂ ਲੈ ਕੇ ਆਏ ਆ ਤੇਰੇ ਵਾਸਤੇ।
ਬੁਖਾਰ ਹੈ ਮੈਨੂੰ।
ਇੱਥੇ ਇੱਕ ਇਨਸਾਨ ਆ, ਦੇਖੋ ਕਿੱਡਾ ਟੋਆ ਪੱਟਿਆ, ਮੂਹਰੇ ਬੈਠੀ ਟੋਆ ਪੱਟੀ ਜਾਂਦੀ ਵੀ ਕੋਈ ਵੜੂਗਾ ਮੇਰੇ ਕਮਰੇ 'ਚ ਆ ਡਿੱਗੂਗਾ, ਹਨਾ। ਦਿਮਾਗੀ ਤੌਰ ਤੇ ਵੀ ਸ਼ਾਰਪ ਆ। ਆ ਕਮਰਾ, ਇਹ ਇਹਦੀ ਵਿਰਾਸਤ ਪਈ ਆ, ਇਹਦਾ ਹੀਰੇ ਜਵਾਹਰਾਤ ਪਏ ਨੇ। ਇਹਦੀ ਗਰੀਬਣੀ ਦੇ ਇਹੀ ਹੀਰੇ ਆ, ਇਹੀ ਜਵਾਹਰਾਤ ਆ ਤੇ ਇਹੀ ਵਿਰਾਸਤ ਹੈ ਇਹਦੀ। ਤੁਸੀਂ ਦੇਖੋ ਅੱਗੋਂ ਇੱਕ ਹੋਰ ਕਮਰਾ ਵੀ ਆ ਤੇ ਆ ਬਿਸਤਰੇ ਲੋਕ ਦੇ ਦਿੰਦੇ ਆ, ਹਨਾ। ਕਿੰਨੇ ਸਰਾਣੇ, ਰਜਾਈਆਂ ਪਈਆਂ, ਕੰਬਲ ਪਏ ਆ। ਆ ਇਹਦਾ ਵਿਚਾਰੀ ਦਾ ਅੱਖਾਂ ਤੋਂ ਅੰਨੀ ਸੰਤੋਸ਼, ਸੰਤੋਸ਼ੀ, ਤੋਸ਼ੀ ਠਾਕੁਰ, ਹਾਂ ਸੌਰੀ ਰਾਜਪੂਤ। ਆ ਕਮਰਾ, ਆ ਘਰ ਕਿੰਨੇ ਸੋਹਣੇ ਬਣਾਏ ਹੋਏ ਆ, ਕਿਸੇ ਟਾਈਮ ਦੇ ਮਿੱਟੀ ਦੇ ਘਰ ਆ, ਹਨਾ। ਅਸੀਂ ਤੇਰੇ ਪੁੱਤ ਬਣ ਕੇ ਆਏ ਆ ਭੂਆ, ਠੀਕ ਆ? ਅਸਲੀ ਭਤੀਜੇ ਤੇਰੇ ਬਣ ਕੇ ਆਏ ਆ ਅਸੀਂ ਭਤੀਜੇ, ਠੀਕ ਆ? ਦੇਖ ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਔਖੇ ਹੋ, ਕਿਉਂਕਿ ਤੁਹਾਡੇ ਦੁੱਖ ਨੂੰ ਅਸੀਂ ਸਮਝ ਨਹੀਂ ਸਕਦੇ। ਇਕੱਲੇ ਕਿਵੇਂ ਰਹਿੰਦੇ ਹੋ, ਰੌਸ਼ਨੀ ਅੱਖਾਂ ਦੀ ਤੋਂ ਬਿਨਾਂ, ਸਰੀਰਕ ਤੌਰ ਤੇ ਵੀ ਬਿਮਾਰ ਹੋ, ਘਰ ਦੇ ਵਿੱਚ ਵੀ ਕੁਝ ਨਹੀਂ ਹੈਗਾ, ਨਾ ਬੱਤੀ ਆ, ਨਾ ਬੱਲਬ, ਨਾ ਪੱਖਾ। ਗਰਮੀਆਂ ਵੀ ਲੰਘ ਕੇ ਗਈਆਂ, ਹੁਣ ਸਰਦੀਆਂ ਕਿੰਨੀਆਂ ਜ਼ਿਆਦਾ ਵਾ।
ਕੀ ਕਰਨਾ?
ਪਾਣੀ ਦਾ ਵੀ ਘੜਾ ਮੈਨੂੰ ਲੱਗਦਾ ਉੱਥੋਂ ਭਰ ਕੇ ਲੈ ਕੇ ਆਉਂਦੀ ਆ ਬੇਬੇ ਜਾ ਕੇ, ਹਨਾ। ਅੱਖਾਂ ਤੋਂ ਅੰਨੀ ਹੋਣ ਦੇ ਬਾਵਜੂਦ ਵੀ ਤੁਰ ਕੇ ਇਦਾਂ ਹੀ ਡੰਡੇ ਨਾਲ ਪਿੰਡ ਤੱਕਰ ਗੇੜਾ ਮਾਰ ਆਉਂਦੀ ਆ। ਪਿੰਡ ਚੋਂ ਰੋਟੀ ਪਾਣੀ ਦੇ ਦਿੰਦਾ ਕੋਈ, ਬਾਈ ਕੋਈ ਅੱਖਾਂ ਤਾਂ ਨਹੀਂ ਦੇ ਸਕਦਾ। ਕੋਈ ਰੋਟੀ ਦੇ ਕੇ, ਦਾਲ ਦੇ ਕੇ, ਕੋਈ ਕੋਟੀ ਦੇ ਕੇ, ਕੋਈ ਸ਼ਾਲ ਦੇ ਕੇ ਪੁੰਨ ਤਾਂ ਕਰ ਲੈਂਦਾ, ਪਰ ਭੂਆ ਕਹਿ ਕੇ ਬੁਲਾ ਤਾਂ ਲੈਂਦਾ, ਪਰ ਭਤੀਜਾ ਬਣਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ ਨਾ ਕੋਈ। ਕੋਈ ਭੈਣ ਕਹਿੰਦਾ ਹੋਊਗਾ, ਕੋਈ ਧੀ ਕਹਿੰਦਾ ਹੋਊਗਾ, ਪਰ ਇਹਦੇ ਸਿਰ ਤੇ ਹੱਥ ਰੱਖਣ ਵਾਲਾ ਉਹ ਹੱਥ ਹਰ ਰੋਜ਼ ਨਹੀਂ ਆਉਂਦਾ ਹੋਊਗਾ ਇੱਥੇ। ਕਿਤੇ ਪਿੰਡ ਜਿਹਦੇ ਗੇਟ ਦੇ ਬਾਹਰ ਚਲੇ ਗਈ, ਉਹ ਰੋਟੀ ਫੁਲਕਾ ਦੇ ਦਿੰਦੇ ਹੋਣਗੇ, ਪਰ ਆ ਕੇ ਤੋਸ਼ੀ ਦੀ ਹਾਲਤ ਦੇਖ ਕੇ ਇਹਦੀ ਮਦਦ ਲਈ ਤਾਂ ਨਹੀਂ ਖੜਦਾ ਹੋ ਕੋਈ ਆ ਕੇ। ਬਾਈ ਮੈਂਟਲੀ ਅਪਸੈਟ ਹੋ ਗਈ ਬੇਟੀ ਦੇ ਜਨਮ ਸਮੇਂ, ਘਰ ਵਾਲੇ ਨੇ ਛੱਡਤੀ। ਪਹਿਲਾਂ ਤਾਂ ਉਹ ਘਟੀਆ ਸੋਚ ਵਾਲਾ ਬੰਦਾ ਸਰਕਾਰੀ ਜੌਬ ਕਰਦਾ ਸੀ, ਮੈਂ ਅਸੀਂ ਤਾਂ ਉਹਨੂੰ ਮਾੜਾ ਕਹਾਂਗੇ ਜਿਹਦੇ ਗ- ਲੜ ਲਾਈ ਸੀ ਮਾਂ ਪਿਓ ਨੇ। ਦੋ ਭਰਾਵਾਂ ਦੀ ਭੈਣ ਆ, ਇੱਕ ਭੈਣ, ਚਾਰ ਭੈਣ ਭਰਾ ਸੀ ਟੋਟਲ। ਭਰਾ ਵੀ ਖੁਰਦ-ਬੁਰਦ ਹੋ ਗਏ, ਉਹਨਾਂ ਦੇ ਕੋਈ ਵਿਆਹ ਹੀ ਨਹੀਂ ਹੋਏ, ਬੱਚੇ ਨਹੀਂ ਹੈਗੇ। ਭੈਣ ਆ ਇੱਕ, ਉਹ ਕਿੱਥੇ ਆ ਇਸ ਟਾਈਮ ਕੋਈ ਲਿੰਕ ਨਹੀਂ, ਕਿਤੇ ਆਈ ਵੀ ਨਹੀਂ ਦੇਖਣ। ਪਰ ਸਾਨੂੰ ਉਮੀਦ ਆ, ਕਿਉਂਕਿ ਚਾਹੇ ਪਹਾੜੀ ਏਰੀਏ 'ਚ ਹੀ ਬੈਠੇ ਆ, ਇਹ ਹੈ ਤਾਂ ਪੰਜਾਬ ਦਾ ਹਿੱਸਾ ਵਾ, ਹੁਸ਼ਿਆਰਪੁਰ ਜ਼ਿਲ੍ਹਾ ਵਾ। ਜਿੱਦਣ ਸੰਤੋਸ਼ੀ ਅੱਖਾਂ ਮੀਚ ਗਈ, ਉਦਣ ਬੜੇ ਰਿਸ਼ਤੇਦਾਰ ਆ ਜਾਣੇ ਆ, ਕਿਉਂਕਿ ਆ ਜਗ੍ਹਾ ਨੂੰ ਨਾ, ਆ ਜਗ੍ਹਾ ਨੂੰ ਬੜੇ, ਇਹ ਜਗ੍ਹਾ ਦੇ ਰਿਸ਼ਤੇਦਾਰ ਤਾਂ ਬਹੁਤ ਹੋਣਗੇ ਇਸ ਥਾਂ ਦੇ, ਇਸ ਘਰ ਦੇ, ਪਰ ਇਸ ਸਰੀਰ ਦਾ ਰਿਸ਼ਤੇਦਾਰ ਕੋਈ ਨਹੀਂ ਹੈਗਾ ਇੱਥੇ ਇਸ ਟਾਈਮ। ਇਸ ਟਾਈਮ ਸੰਤੋਸ਼ੀ ਦੇ ਘਰ ਦੇ ਬਾਹਰ ਸੜਕ ਦੇ ਦੂਜੇ ਪਾਸੇ ਬੇਟੀ ਬਚਾਓ ਬੇਟੀ ਪੜ੍ਹਾਓ ਲਿਖਿਆ ਹੋਇਆ, ਪਰ ਬੇਟੀ ਪੜ੍ਹਾਉਣੀ ਤਾਂ ਦੂਰ ਦੀ ਗੱਲ ਆ, ਬਚਾਓ ਵਾਲੀ ਗੱਲ ਤੇ ਵੀ ਖੜਾ ਨਹੀਂ ਕੋਈ ਅੱਜ ਤੱਕ। ਵੀ ਅਸੀਂ ਸਿਰਫ ਸਾਡੀ ਭੂਆ ਦੀ ਸੇਵਾ ਵਾਸਤੇ ਆਏ ਹਾਂ, ਅਸੀਂ ਇੱਥੇ ਭੂਆ ਦੇ ਭਤੀਜੇ ਬਣ ਕੇ ਆਏ ਹਾਂ ਇੱਥੇ। ਆਹ ਪ੍ਰਾਪਰਟੀ ਅਸੀਂ ਕਲੇਮ ਨਹੀਂ ਕਰਨੀ, ਇਹ ਜਿਹਦੇ ਵੀ ਜਿਹੜੇ ਇਹਦੇ ਵਾਰਸ ਅਸਲੀ ਹੈ ਨਾ, ਕੱਲ੍ਹ ਨੂੰ ਭਾਣਜਾ ਆ ਜੇ, ਕੋਈ ਭਤੀਜਾ ਆ ਜਾਵੇ, ਉਹਨਾਂ ਦੀ ਆ ਇਹ ਜਗ੍ਹਾ। ਸਾਡੇ ਕੋਲੇ ਸਾਡੇ ਹਿੱਸੇ ਸਿਰਫ ਸੰਤੋਸ਼ੀ ਭੂਆ ਦੀ ਸੇਵਾ ਆ ਜਾਵੇ, ਅਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਾਂਗੇ। ਜਿਵੇਂ ਤੁਸੀਂ ਦੇਖਿਆ ਇਸ ਮਾਂ ਦੀ ਹਾਲਤ ਕੀ ਸੀ ਉਸ ਘਰ ਦੇ ਵਿੱਚ, ਉਸ ਨਗਰ ਦੇ ਵਿੱਚ, ਉਸ ਪਹਾੜਾਂ ਦੇ ਵਿੱਚ, ਕੁਦਰਤ ਦੇ ਵਿੱਚ, ਜਿੱਥੇ ਹਰ ਇੱਕ ਜਾਨਵਰ ਪੰਛੀ ਰਹਿ ਰਿਹਾ ਸੀ, ਤੇ ਉਹ ਵੀ ਘੱਟੋ ਘੱਟ ਆਪਣੀ ਦਿਨਚਰਿਆ ਜਿਹੜੀ ਇੱਕ ਚੰਗੀ ਬਤੀਤ ਕਰਦੇ ਸੀ, ਪਰ ਇਸ ਮਾਂ ਦੀ ਦਿਨਚਰਿਆ ਜਾਨਵਰਾਂ ਤੋਂ ਵੀ ਬਦਤਰ ਸੀ। ਅੱਜ ਕਰੀਬ ਚਾਰ ਕੁ ਸਾਲ ਹੋ ਚੱਲੇ ਆ ਮਾਤਾ ਨੂੰ ਸਾਡੇ ਕੋਲ ਆਇਆਂ ਨੂੰ। ਵੀਹ ਸੌ ਬਾਈ ਦੇ ਵਿੱਚ ਲੈ ਕੇ ਆਏ ਸੀ ਜਨਵਰੀ ਦੇ ਵਿੱਚ। ਧੰਨਵਾਦ ਆ ਪ੍ਰੇਮ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਉਸ ਟਾਈਮ ਕਾਲ ਕਰਕੇ ਦੱਸੀ, ਵੀਡੀਓ ਬਣਾ ਕੇ ਭੇਜੀ, ਇਹਨਾਂ ਦੇ ਹਾਲਾਤ ਦੱਸੇ। ਦਲਵਾਲੀ ਪਿੰਡ ਆ ਦਤਾਰਪੁਰ ਮੰਡੀ ਦੇ ਵਿੱਚ, ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਪਹਾੜੀ ਇਲਾਕਾ ਪੈਂਦਾ ਉੱਥੇ ਇੱਕ, ਜਿਹਨੂੰ ਦਤਾਰਪੁਰ ਮੰਡੀ ਕਹਿੰਦੇ ਆ, ਤੇ ਦਲਵਾਲੀ ਪਿੰਡ ਆ ਉੱਥੇ। ਉੱਥੋਂ ਲੈ ਕੇ ਆਏ ਸੀ ਇਸ ਮਾਂ ਨੂੰ। ਅੱਜ ਮੇਰੀ ਮਾਂ ਨੂੰ ਦਿਖਾਈ ਵੀ ਦਿੰਦਾ, ਇੱਕ ਅੱਖ ਤੋਂ ਦਿਖਣ ਲੱਗ ਗਿਆ, ਔਰ ਅੱਜ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਦੀ ਹੈ ਮਾਂ। ਅੱਜ ਇਹ ਮਾਂ ਇਸ ਘਰ ਦੀ, ਸੁਪਨਿਆਂ ਦੇ ਘਰ ਦੀ ਮੈਂਬਰ ਆ। ਉਸ waheguru ਦੀ ਕਿਰਪਾ ਨਾਲ ਅੱਜ ਇੱਕ ਮਾਣ ਸਤਿਕਾਰ ਭਰਿਆ ਜੀਵਨ, ਇੱਕ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ। ਅਸੀਂ ਬਹੁਤ ਭਾਗਾਂ ਵਾਲੇ ਆ ਵੀ ਜਿਹੜਾ ਸਾਨੂੰ ਇਹਨਾਂ ਮਾਵਾਂ ਦੇ ਪੁੱਤ ਬਣਨ ਦਾ ਮੌਕਾ ਮਿਲਿਆ। ਅਸੀਂ ਬਹੁਤ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਆ ਇਸ ਗੱਲ ਲਈ ਵੀ ਇਹਨਾਂ ਮਾਵਾਂ ਦੀਆਂ ਕਿੰਨੀਆਂ ਹੀ ਦੁਆਵਾਂ ਸਾਨੂੰ ਮਿਲਦੀਆਂ। ਪਰ ਸਾਡੀ ਇੱਕ ਬੇਨਤੀ ਹੈ ਭੈਣੋ ਤੇ ਭਰਾਵੋ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾ ਨਾਲ ਦੀ ਨਾਲ, ਜਿਵੇਂ ਤੋਸ਼ੀ ਭੂਆ ਉੱਥੇ ਰਹਿੰਦੇ ਸੀ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤੋਸ਼ੀ ਭੂਆ ਵਰਗੀਆਂ ਮਾਵਾਂ ਸਾਡੀਆਂ ਅੱਜ ਵੀ ਰੁਲਦੀਆਂ ਵਾ ਆਪਣੇ ਪਿੰਡਾਂ 'ਚ, ਆਪਣੀਆਂ ਰਿਸ਼ਤੇਦਾਰੀਆਂ 'ਚ, ਆਪਣੇ ਮੁਹੱਲੇ 'ਚ, ਆਪਣੇ ਆਸ-ਪਾਸ। ਭਾਈ ਖਿਆਲ ਕਰਿਆ ਕਰੋ। ਜ਼ਰੂਰੀ ਨਹੀਂ ਵੀ ਕੋਈ ਸੰਸਥਾ ਹੀ ਆ ਕੇ ਕਰੂਗੀ ਜਾਂ ਕੋਈ ਐਨ ਜੀ ਓ ਹੀ ਆ ਕੇ ਲੈ ਕੇ ਜਾਊ। ਤੁਸੀਂ ਵੀ ਐਨ ਜੀ ਓ ਹੋ, ਤੁਸੀਂ ਵੀ ਇੱਕ ਸੰਸਥਾ ਵਾ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ। ਤੋਸ਼ੀ ਭੂਆ ਦੇ ਜਿਹੜੇ ਹਾਲਾਤ ਬਣੇ ਸੀ, ਠੀਕ ਆ ਭੂਆ ਨੇ ਆਪਣੀ ਜ਼ਿੰਦਗੀ 'ਚ ਕੁਝ ਗਲਤੀਆਂ ਕੀਤੀਆਂ, ਜਿਵੇਂ ਪਿੰਡ ਵਾਲੇ ਦੱਸਦੇ ਆ ਵੀ ਇਹ ਘਰੋਂ ਚਲੇ ਗਈ ਸੀ, ਦਿੱਲੀ ਚਲੇ ਗਈ ਸੀ, ਉੱਥੋਂ ਲੈ ਕੇ ਆਏ ਸੀ। ਕੁਝ ਹਾਲਾਤ ਇਦਾਂ ਦੇ ਸੀ, ਅੱਖਾਂ ਦੀ ਰੋਸ਼ਨੀ ਚਲੇ ਗਈ, ਅੱਖਾਂ ਤੋਂ ਅੰਨੀ ਹੋ ਗਈ। ਇਹ ਕਿਹੜਾ ਜਾਣ ਕੇ ਹੋਈ ਸੀ ਵਿਚਾਰੀ? ਮਾਂ ਪਿਓ ਚੜ੍ਹਾਈ ਕਰ ਗਏ, ਘਰ ਵਾਲੇ ਦੇ ਨਾਲ ਬਣੀ ਨਹੀਂ ਜਾਂ ਕਿਵੇਂ ਆ, ਇਹ ਕਿਹੜਾ ਜਾਣ ਕੇ ਸੀ? ਕਰਮਾਂ ਦੇ ਸੌਦੇ ਸੀ ਸਾਰੇ। ਕਮੀਆਂ ਤਾਂ ਆਪਾਂ ਜਿੰਨੀਆਂ ਮਰਜ਼ੀ ਕੱਢ ਲਈਏ, ਕਮੀਆਂ ਦੇ ਤਾਂ ਅਸੀਂ ਖੁਦ ਵੀ ਭਰੇ ਪਏ ਆ। ਜੇ ਤੁਸੀਂ ਉਹਨਾਂ ਦੀਆਂ ਕਮੀਆਂ ਦੇਖੋਗੇ ਨਾ, ਤਾਂ ਤੁਸੀਂ ਉਹਨਾਂ ਦੀ ਮਦਦ ਨਹੀਂ ਕਰ ਸਕਦੇ। ਉਹਨਾਂ ਦੇ ਹਾਲਾਤ ਦੇਖੋ। ਤੁਸੀਂ ਵੀ ਆਪਣੇ ਇਲਾਕੇ 'ਚ ਕੋਈ ਐਸਾ ਮੈਂਬਰ ਹੈ ਜਿਹਦੀ ਇਸ ਤਰ੍ਹਾਂ ਦੀ ਕੋਈ ਹਾਲਤ ਬਣੀ ਹੋਈ ਆ, ਉਹਨਾਂ ਦੀ ਉੱਥੇ ਜ਼ਰੂਰ ਬਾਂਹ ਫੜਿਆ ਕਰੋ, ਉਹਨਾਂ ਦੀ ਮਦਦ ਕਰੋ। ਜੇ ਤੋਸ਼ੀ ਭੂਆ ਸਾਡੀ ਇੱਥੇ ਦੋ ਸੌ ਕਿਲੋਮੀਟਰ ਤੇ ਆ ਕੇ ਭੂਆ ਬਣ ਗਈ ਆ, ਤੇ ਉੱਥੇ ਭਤੀਜਿਆਂ ਦੀ ਕਿਹੜਾ ਘਾਟ ਸੀ ਕੋਈ? ਪਰ ਉਹ ਕਮੀਆਂ ਦੇਖੀ ਗਏ ਇਹਦੀਆਂ, ਹਾਲਾਤ ਨਹੀਂ ਦੇਖ ਪਾਏ। ਉਹ ਉਹ ਪੁਰਾਣੀਆਂ ਗੱਲਾਂ ਨੂੰ ਲੈ ਕੇ ਇਹਨੂੰ ਮਾੜਾ ਚੰਗਾ ਕਹਿੰਦੇ ਰਹੇ, ਪਰ ਅੱਖਾਂ ਤੋਂ ਅੰਨੀ ਹੋਈ ਕਿਹੜੇ ਹਾਲਾਤਾਂ 'ਚ ਉਹ ਖੰਡਰ ਵਰਗੇ ਘਰ 'ਚ ਰਹਿੰਦੀ ਸੀ, ਕਿਵੇਂ ਰਹਿੰਦੀ ਸੀ, ਉਹ ਨਹੀਂ ਦੇਖਿਆ ਕਿਸੇ। ਇਸ ਕਰਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰਨ ਦਾ ਸਾਡਾ ਮਕਸਦ ਇੰਨਾ ਹੀ ਆ ਵੀ ਤੁਸੀਂ ਆਪਣਾ ਆਪਣਾ ਫਰਜ਼ ਪਛਾਣੋ। ਆਪਾਂ ਜੇ ਭਾਈ ਕਨ੍ਹਈਆ ਜੀ ਦੇ ਵਾਰਸ ਆ ਨਾ, ਤਾਂ ਉਹਨਾਂ ਨੇ ਤਾਂ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਸੀ, ਇਹ ਤਾਂ ਸਾਡੇ ਆਪਣੇ ਆ। ਜ਼ਰੂਰ ਧਿਆਨ ਦਿਓ, ਜ਼ਰੂਰ ਆਪਣੇ ਆਸ-ਪਾਸ ਨਜ਼ਰ ਮਾਰਿਓ। ਸਾਡੀ ਅੱਜ ਤੋਸ਼ੀ ਭੂਆ ਦੀ ਜ਼ਿੰਦਗੀ ਵੱਲ ਤੁਸੀਂ ਦੇਖੋ, ਅਸੀਂ ਕੁਝ ਨਹੀਂ ਕੀਤਾ, ਬਸ ਇੱਕ ਮਾਂ ਦਾ ਪਿਆਰ ਤੇ ਪੁੱਤ ਦਾ ਪਿਆਰ, ਤੇ ਇੱਥੇ ਆ ਕੇ ਮਾਂ ਨੂੰ ਅਸੀਂ ਉਹ ਪੂਰੀ ਕੋਸ਼ਿਸ਼ ਕੀਤੀ ਹੈ।
ਨਾ ਕੋਈ ਨੀ।
waheguru ਜੀ ਕਾ ਖਾਲਸਾ, waheguru ਜੀ ਕੀ।